ਜਿਹੜਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੋਧ ਸ਼ੁਰੂ ਕੀਤਾ ਗਿਆ ਹੈ ਇਹ ਮਹਿਮ ਤਹਿਤ ਬਹੁਤ ਹੀ ਵਧੀਆ ਇੱਕ ਰਿਕਵਰੀ ਹੋਈ ਬੜੀ ਸਫਲਤਾ ਪ੍ਰਾਪਤ ਹੋਈ ਜਦੋਂ ਸਾਡੇ ਬੀਐਸਐਫ ਅਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਇੱਕ ਬੰਦੇ ਦੀ ਅਰੈਸਟ ਕਰਕੇ ਨਸੀਬ ਸਿੰਘ ਸਰੋਂ ਬੂਟਾ ਸਿੰਘ ਵਿਲੇਜ ਰੈਜ਼ੀਡੈਂਟ ਆਫ ਵਿਲੇਜ ਭਾਮਾ ਸਿੰਘ ਵਾਲਾ ਉਹਨੂੰ ਗ੍ਰਿਫਤਾਰ ਕਰਕੇ ਉਸ ਤੋਂ 2 ਕਿਲੋ 488 ਗ੍ਰਾਮ ਹੈਰਨ ਰਿਕਵਰ ਕੀਤੀ ਹੈ ਜੋ ਬੜੀ ਵਧੀਆ ਭਾਰੀ ਮਾਤਰਾ ਜਿਹੜਾ ਉਹ ਇਹ ਵਪਾਰ ਕਰ ਰਿਹਾ ਸੀ ਜੋ ਡਰਨ ਰਹੀ ਉਸਨੇ ਬਾਰੋਂ ਮਹਗਾਈ ਸੀ ਤੇ ਇਹ ਰਿਕਵਰ ਕਰਨ ਦੇ ਵਿੱਚ ਸਾਡੀ ਬੀਐਸਐਫ ਦੀ ਤੇ ਸਾਡੀ ਜਿਹੜੀ ਸਾਂਝੀ ਟੀਮ ਵੱਲੋਂ ਜਿਹੜਾ ਆਪਰੇਸ਼ਨ ਕੀਤਾ ਗਿਆ ਉਹਦੇ ਵਿੱਚ ਰਿਕਵਰ ਕਰਨ ਵਿੱਚ ਸਫਲਤਾ ਹਾਸਲ ਹੋਈ ਪਹਿਲਾਂ ਤੋਂ ਵੀ ਕੰਮ ਕਰਦਾ ਸੀ ਪਰਚੇ ਹੈਗੇ ਪਹਿਲਾਂ ਇਹਦਾ ਪਹਿਲਾ ਪਰਚੇ ਨਹੀਂ ਪਰ ਇਹਦੀ ਪੁਸ਼ਕਸ਼ ਚੱਲ ਰਹੀ ਹੈ ਪੁਸ਼ਕਸ਼ ਦੇ ਅਨੁਸਾਰ ਇਹਦਾ ਹੋਰ ਵੀ ਲਿੰਕੇਜ ਹੈ ਸਾਨੂੰ ਬੈਕਵਰਡ ਤੇ ਫਾਰਵਰਡ ਲਿੰਕੇਜ ਤੋਂ ਬਾਅਦ ਸਾਨੂੰ ਹੋਰ ਵੀ ਕਾਫੀ ਕਲਾਸੇ ਤੋਂ ਸਾਹਮਣੇ ਆ ਰਹੇ ਸਰ ਕਿੱਦਾਂ ਲਿੰਕ ਹੈਗਾ ਸੀਗਾ ਇਹਨਾਂ ਦਾ ਔਰ ਕਿੰਦੇ ਜ਼ਰੀਏ ਆਈ ਫਿਗੀ ਹੈ ਇਹ ਇਸ ਲਈ ਇਨਵੈਸਟੀਗੇਸ਼ਨ ਦਾ ਹਿੱਸਾ ਜਿਹਦਾ ਨਾਲ ਵੀ ਲਿੰਕ ਸੀਗਾ ਉਹ ਸਾਡੇ ਨੋਟਿਸ 'ਚ ਆ ਗਿਆ ਜਿਹੜੇ ਇਹਦੇ ਬੈਕਵਰਡ ਲਿੰਕ ਲਿੰਕੇਜ ਤੇ ਅੱਗੇ ਕਿੱਥੇ ਦੇਣੀ ਸੀ ਉਹ ਨੋਟਿਸ ਚ ਆ ਗਿਆ ਤੇ ਉਹ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਆ। ਜਿਹੜੀ ਰਿਕਵਰੀ ਹੋਈ ਹੈ ਇਹ ਸਰਚ ਬਿਆਨ ਦੇ ਦੌਰਾਨ ਹੋਈ ਹੈ ਜਦ ਕਿਸੇ ਘਰੋਂ ਜਦ ਬਰਾਮਦ ਹੋਇਆ। ਇਹ ਸਰਚ ਬਿਆਨ ਦੇ ਦੌਰਾਨ ਹੋਈ ਹੈ ਜੀ ਜਦੋਂ ਉਸ ਬੰਦੇ ਨੂੰ ਉਸ ਏਰੀਏ ਦੇ ਵਿੱਚੋਂ ਬੀਐਸਐਫ ਤੇ ਸਾਡੀ ਜਿਹੜੀ ਪਾਰਟੀ ਸੀ ਪੁਲਿਸ ਦੀ ਪਾਰਟੀ ਜਿਸ ਦੇ ਵਿੱਚ ਸਾਡੇ ਇੰਚਾਰਜ ਸੀਏਏ ਐਸਐਚਓ ਸਦਰ ਡੀਐਸਪੀ ਸਿਟੀ ਇਹ ਸਾਰੇ ਸੀਗੇ ਤੇ ਬੀਐਸਐਫ ਦੇ ਵੀ ਅਧਿਕਾਰੀਆਂ ਸੀਗੇ ਉਹਦੇ ਦੌਰਾਨ ਜਦੋਂ ਉੱਥੇ ਇਹਨਾਂ ਨੂੰ ਇੱਕ ਬੰਦਾ ਮਿਲਿਆ ਲੁਕਿਆ ਹੋਇਆ ਜਿਹੜਾ ਤੇ ਆਹੀ ਜਿਹੜਾ ਨਸੀਬ ਸਿੰਘ ਜਿਹਦਾ ਪਤਾ ਲੱਗਿਆ ਵੀ ਨਸੀਬ ਸਿੰਘ ਸਾਰਾ ਪੂਟਾ ਸਿੰਘ ਹੈ ਤੇ ਇਸ ਤੋਂ ਅੱਗੇ ਇਸ ਨੂੰ ਫਾਲੋਅ ਅਪ ਕਰਦੇ ਲੀਡ ਨੂੰ ਫਾਲੋਅ ਅਪ ਕਰਦੇ ਇਲਾਕੇ ਦੇ ਵਿੱਚ ਸਰਚ ਕਰਦੇ ਸੱਚ ਉਹ ਰਾਣੇ ਨਾਲੋਂ ਉਹ ਸਾਰੀ ਰਿਕਵਰੀ ਹੋਈ ਸਰ ਇਹਦੇ ਵਿੱਚ ਆ ਤੁਹਾਡੇ ਸਾਹਮਣੇ ਆ ਜੀ ਇਹ 2 ਕਿਲੋ 488 ਗ੍ਰਾਮ ਹੈਰੋਇਨ ਹੈ ਪੰਜ ਪੈਕੇਟ ਸੀ ਤੇ ਉਹ ਉਹਦੇ ਵਿੱਚੋਂ ਜਦੋਂ weight ਕਰਨ ਤੇ 2 2 ਕਿਲੋ 488 ਗ੍ਰਾਮ ਹੈ ਡਰੋਨ ਦੇ ਜ਼ਰੀਏ ਹਾਂਜੀ ਹਾਂਜੀ ਡਰੋਨ ਦੇ ਜ਼ਰੀਏ ਘਰ ਇਹਦਾ ਜ਼ੀਰੋ ਲਾਈਨ ਦੇ ਲਾਗੇ ਤੱਕ ਹੀ ਆ ਘਰ ਜੇ ਪਾਸੇ ਦੂਰ ਇਹ ਜਿੱਥੋਂ ਰਿਕਵਰ ਹੋਈ ਹੈ ਉਹ ਕਰੀਬ 2 ਕਿਲੋਮੀਟਰ ਬਾਰਡਰ ਤੋਂ ਸਰ ਖੇਤ ਇਹ ਆਪਣੀ ਸੀ ਨਹੀਂ ਇਹ ਇਹਦਾ ਪਿੰਡ ਹੈਗਾ ਭਮਾ ਸਿੰਘ ਵਾਲਾ ਜਿਹੜੀ ਰਿਕਵਰੀ ਹੋਈ ਹੈ ਉਹ ਜਖਰਾਵਾ ਪੀ ਐ ਸਦਰ ਫਰੋਜਪੁਰ ਏਰੀਆ ਕੱਲ੍ਹ ਹੀ ਕੰਮ ਕਰਦਾ ਹੋ ਸਕਦਾ ਜਾਂ ਉਹ ਗਰੂਪ ਦਾ ਮੈਂਬਰ ਨਹੀਂ ਬਿਲਕੁਲ ਇਹਦੇ ਨਾਲ ਬੰਦੇ ਹੈਗੇ ਆ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਨਾਂ ਤੇ ਅਸੀਂ ਟੀਮਸ ਬਣਾਈਆਂ ਰਹੀਆਂ ਰੇਡਸ ਕਰ ਰਹੇ ਹਾਂ ਅਸੀਂ ਦੀ ਤੁਹਾਨੂੰ ਦੱਸ ਕੇ ਹਟਿਆ 2 ਕਿਲੋ ਤੋਂ ਉੱਪਰ ਦੀ ਰਿਕਵਰੀ 2 ਕਿਲੋ 488 ਗ੍ਰਾਮ 2.5 ਕਿਲੋ ਦੀ ਰਿਕਵਰੀ ਸਾਡੀ ਇਹ ਬਹੁਤ ਵਧੀਆ ਸਾਡਾ ਜਿਹੜਾ ਆਪਰੇਸ਼ਨ ਚੱਲ ਰਿਹਾ ਹੈ ਤੇ ਬੀਐਸਐਫ ਦੇ ਨਾਲ ਸਾਡਾ ਬਹੁਤ ਵਧੀਆ ਤਾਲਮੇਲ ਹੈ ਸਾਰੇ ਜਿਹੜੇ ਜੁਆਇੰਟ ਆਪਰੇਸ਼ਨਸ ਦੇ ਵਿੱਚ ਜਿਵੇਂ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਆ ਸਾਨੂੰ ਹਮੇਸ਼ਾ ਸਕਸੈਸੀ ਮਿਲੀ ਹੈ ਤੇ ਅਸੀਂ ਇਹ ਜਿਹੜੇ ਕਾਉਂਟਰਬੈਂਡ ਨੂੰ ਕੱਲੇ ਨੂੰ ਨਸ਼ੇ ਨੂੰ ਕੀ ਨਹੀਂ ਨਾਲ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋ ਰਹੇ ਹਾਂ